ਦੋਮੂਹੀ ਮੰਦਿਰ ਸ਼ਿਵਾਲਾ ਜੱਜ ਨਗਰ ਵਿਖੇ ਸਮੂਹ ਮੰਦਿਰ ਕਮੇਟੀ ਵੱਲੋਂ ਪ੍ਰਧਾਨ ਕੇਵਲ ਕ੍ਰਿਸ਼ਨ ਅਰੋੜਾ ਅਤੇ ਪ੍ਰਧਾਨ ਗੁਲਸ਼ਨ ਬੱਬਰ ਦੀ ਪ੍ਰਧਾਨਗੀ ਹੇਠ ਬਾਬਾ ਖਿਜ਼ਰ ਖਵਾਜ਼ਾ ਜੀ ਦਾ ਸਾਲਾਨਾ ਭੰਡਾਰਾ ਕੀਤਾ ਗਿਆ ਅਤੇ ਰਾਤ ਨੂੰ ਪ੍ਰਸਿੱਧ ਕਵਾਲਾਂ ਨੇ ਬਾਬਾ ਜੀ ਦਾ ਗੁਣਗਾਨ ਕੀਤਾ। ਕੌਂਸਲਰ ਮੋਨਿਕਾ ਸ਼ਰਮਾ ਅਤੇ ਗਿਰੀਸ਼ ਸ਼ਰਮਾ ਉਚੇਚੇ ਤੌਰ ਤੇ ਸੇਵਾ ਕਰਨ ਪੁੱਜੇ। ਇਸ ਮੌਕੇ ਵਿਜੇ ਕੁਮਾਰ, ਸਕੱਤਰ ਸੁਰਿੰਦਰ ਅਰੋੜਾ, ਜੁਆਇੰਟ ਸਕੱਤਰ ਲਕਸ਼ਮਣ ਦਾਸ, ਦੀਪਕ ਮਹਾਜਨ, ਗੁਰਨਾਮ ਸਿੰਘ, ਚਮਨ ਲਾਲ ਮਦਾਨ, ਰਾਜ ਕੁਮਾਰ, ਸੁਰਿੰਦਰ ਬਿੱਲਾ ਕੇਬਲ ਵਾਲੇ, ਰਵੀ ਪਹਿਲਵਾਨ, ਰਵਿੰਦਰ ਗੋਗਾ ਅਤੇ ਰਣਧੀਰ ਸਿੰਘ ਰੰਧਾਵਾ ਸਣੇ ਸਾਰੇ ਮੈਂਬਰਾਂ ਨੇ ਸੇਵਾ ਕੀਤੀ ਅਤੇ ਬਾਬਾ ਜੀ ਦੇ ਭੰਡਾਰੇ ਦੀ ਵਧਾਈ ਦਿੱਤੀ।
ਦੋਮੂਹੀ ਮੰਦਿਰ ਕਮੇਟੀ ਵੱਲੋਂ ਅੱਜ ਬਾਬਾ ਜੀ ਖਿਜ਼ਰ ਖਵਾਜਾ ਜੀ ਦਾ ਵਿਸ਼ਾਲ ਭੰਡਾਰਾ ਲਗਾਇਆ ਗਿਆ ਔਰ ਦੋਮੂਹੀ ਮੰਦਿਰ ਦੇ ਵਿੱਚ ਸਤਸੰਗ ਹੋਇਆ ਔਰ ਹਵਨ ਹੋਇਆ ਸਵੇਰੇ, ਔਰ ਜਿਹਦਾ ਮਤਲਬ ਕਿ ਸਾਰਾ ਹੀ ਸ਼੍ਰੇਅ ਵਿਜੇ ਕੁਮਾਰ ਜੀ ਨੂੰ, ਕਰਤਾ ਧਰਤਾ ਮੰਦਰ ਸਾਡੇ, ਉਹਨਾਂ ਨੂੰ ਜਾਂਦਾ ਔਰ ਮਤਲਬ ਕਿ ਮੰਦਰ ਸਮੂਹ ਕਮੇਟੀ ਨੂੰ ਜਾਂਦਾ। ਔਰ ਲੰਗਰ ਜਿਹੜਾ ਵਾ ਅੱਜ ਅਸੀਂ 1 ਵਜੇ ਸਟਾਰਟ ਕੀਤਾ ਔਰ ਤੁਸੀਂ ਵੇਖੋ ਸ਼ਾਮ 5, 6 ਵਜੇ, 7 ਵਜੇ ਤੱਕ ਚੱਲਦੇ ਰਹਿਣਾ। ਪੰਡਤ ਕ੍ਰਿਸ਼ਨ ਦੇਵ ਜੀ ਤੇ ਪੰਡਤ ਨਰੇਸ਼ ਸ਼ਰਮਾ ਜੀ ਦੀ ਦੇਖ ਰੇਖ ਦੇ ਵਿੱਚ ਸਭ ਪੂਜਾ ਕਰਾਈ ਗਈ, ਪਾਠ ਕਰਾਇਆ ਗਿਆ। ਤੇ ਮੈਂ ਲਛਮਣ ਦਾਸ ਸੇਵਾਦਾਰ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਬਾਬਾ ਖਿਜ਼ਰ ਖਵਾਜਾ ਜੀ ਦੇ ਦਰਬਾਰ ਦੇ ਉੱਤੋਂ ਸਭ ਨੂੰ ਖੁਸ਼ੀਆਂ ਲੈ ਕੇ ਜਾਣ ਔਰ ਸਭ ਦੀ ਆਸ ਮੁਰਾਦ ਪੂਰੀ ਕਰਨ।